ਢੇਠ ਹਾੜ ਦੀਆਂ ਤੇ ਇੱਕ ਕੜਕਦੀਆਂ ਤੁੱਪਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸ਼ਰਮਿਤ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਆਂ ਧੁੱਪਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁੱਖ ਮਿਲ ਜਾਵੇ ਪੁੱਤਾਂ ਨੂੰ ਸੱਪਾਂ ਦੇ ਸਿਰ ਮਿੱਤ ਕਮਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਖੇਤ ਗਏ ਨੂੰ ਕਰਦੀ ਚਿੰਤਾ ਖਾਵੇ ਦੀ ਾਰੇ ਵਿੱਚ ਸੋਚੇ ਕਿ ਕੀ ਉਜੜ ਨਾ ਜਾਵੇ ਦੀ ਘਰ ਵਿੱਚ ਸੋਚੇ ਕਿ ਕੀ ਉਜੜ ਨਾ ਜਾਵੇ ਜੀ ਜ਼ਿੰਮੇਵਾਰੀਆਂ ਇੰਜ ਨਭੀਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਹੀਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਹੀਆਂ ਹੁੰਦੀਆਂ ਨੇ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਕਹਿੰਦਾ ਏ ਉਦੋਂ ਪਿਓ ਰੁਗ ਪਰ ਜਾਂਦਾ ਏ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਖਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਦੋਂ ਪਿਓ ਦੇ ਦਿਲ ਦਾ ਰੁਗ ਪਰ ਜਾਂਦਾ ਏ ਉਹ ਬਾਲ ਵਿੱਚ ਹੀ ਅੱਖੀਆਂ ਇਸ਼ਰੇਂ ਵਾਲੇ ਵਗੇ ਹੀ ਅੱਜ्ञਾ ਉਸ਼ਲਈਆਂ ਹੁੰਦੀਆਂ ਨੇ ਪਲ ਵਿੱਚ ਹੀ ਅੱਖੀਆਂ ਉਸ਼ਲਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਚੁੱਕ ਗਦੇੜੇ ਪੁੱਤ ਨੂੰ लाड़ ਲਡਾਉਂਦਾ ਏ ਖੁਦ ਤੋਂ ਉੱਚਾ ਪੁੱਤ ਨੂੰ ਵੇਖਣਾ ਚਾਹੁੰਦਾ ਏ ਖੁਦ ਤੋਂ ਉੱਚਾ ਵੇਖਣਾ ਚਾਹੁੰਦਾ ਏ ਇਸੇ ਕਰਕੇ ਲਾੜ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਜੀਆਂ ਪੁੱਤਾਂ ਬਦਲੇ ਖਪ-ਖਪ ਮਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਏ ਜੀਆਂ ਬਦਲੇ ਮੇਰੀ ਮੇਰੀ ਕਰਦਾ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਖੇਡਦਾ ਜਦੋਂ ਬਨੇਰੇ ਉਤਲਕੇ ਦੀ ਲੈ ਗੁਲਾਵੇਂ ਦੇ ਵਿੱਚ ਬਾਬਲ ਵਿਲਕੇ ਦੀ ਲੈ ਗੁਲਾਵੇਂ ਦੇ ਵਿੱਚ ਬਾਬਲ ਵਿਲਕੇ ਦੀ ਉਹ ਖੂਬ ਮੁਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਹਾਂ ਬਾਬਲ ਹੁੰਦੀਆਂ ਬੇਪਰਵਾਹੀਆਂ ਹੁੰਦੀਆਂ ਨੇ ਪਤਾ ਬਾਬਲ ਪਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਮੇਰੇ ਤੋਂ ਵੀ ਪੁੱਤਰ ਅੱਗੇ ਜਾਵੇ ਦੀ ਮਿਹਨਤ ਕਰਕੇ ਧੀਆਂ ਪੁੱਤ ਪੜਾਵੇ ਦੀ ਮਿਹਨਤ ਕਰਕੇ ਧੀਆਂ ਪੁੱਤ ਪੜਾਵੇ ਸਤਾਰਾ ਪਾਲ ਵਖਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਹਾਂ ਬਾਬ ਤਰੇ ਤਾਂ ਦੁਨੀਆਂ ਉੱਜੜ ਜਾਈ ਆਂਦੀ ਏ ਬਾਤ ਰੇ ਤਾਂ ਬਾਤ ਰੇ ਤਾਂ ਦੁਨੀਆ ਉੱਜੜ ਜਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਅਮਰਜੀਤ ਸਿਆ ਕੋਈ ਖੁਸ਼ੀ ਨਾ ਭਾਂਦੀ ਏ ਓ ਕੁੱਲ ਖੁਸ਼ੀਆਂ ਹਿੱਤ ਤਾਂ ਦਕਮਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਓ ਲੋਕੋ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ